ਭਗਤ ਜੀ ਦੇ ਛਿਆਹਠਵੀਂ ਬਰਸੀ ਦੇ ਇਕੱਤਰ ਸਾਧ ਸੰਗਤ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਜਿੱਥੇ ਬਾਬਾ ਚਿੰਤਾ ਜੀ ਨੂੰ ਵਿਛੜਿਆ ਆਪਾਂ ਤੋਂ ਪੈਂਹਠ ਸਾਲ ਹੋ ਗਏ, ਛਿਆਹਠਵਾਂ ਸ਼ੁਰੂ ਹੋ ਗਿਆ, ਉੱਥੇ ਸਾਡੇ ਮੁਲਕ ਦੇ ਵਾਸਤੇ ਵੀ ਸੁਭਾਗਾ ਦਿਨ ਆ। ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਲਿਖਿਆ ਸੰਵਿਧਾਨ ਲਾਗੂ ਹੋਏ ਨੂੰ ਵੀ ਪਝੱਤਰ ਸਾਲ ਹੋ ਗਏ, ਛਿਹੱਤਰਵਾਂ ਸ਼ੁਰੂ ਹੋ ਗਿਆ। ਉਹ ਸਾਰੇ ਭਾਰਤ ਵਿੱਚ ਮਨਾਇਆ ਜਾ ਰਿਹਾ ਹੈ। ਕਿਸਾਨਾਂ ਦੇ ਵਾਸਤੇ, ਮਜ਼ਦੂਰਾਂ ਵਾਸਤੇ, ਪੰਜਾਬੀਆਂ ਵਾਸਤੇ, ਭਾਰਤੀਆਂ ਵਾਸਤੇ ਉਹ ਵੀ ਇੱਕ ਮਾਣ ਦਾ ਦਿਨ ਆ ਕਿ ਅੱਜ ਸਾਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਹੋ ਰਿਹਾ ਹੈ। ਇਸ ਕਰਕੇ ਬਹੁਤ ਸਾਰੇ ਲੋਕਾਂ ਨੇ ਹਾਲੇ ਇੱਥੇ ਆਉਣਾ ਆ। ਮੈਂ ਕੋਈ ਇੱਥੇ ਭਾਸ਼ਣ ਦੇਣ ਨਹੀਂ ਇਕੱਠਾ ਹੋਇਆ। ਇਸ ਡੇਰੇ ਦੀ ਮਹਾਨਤਾ ਇਹ ਆ ਕਿ ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਪਾਰਟੀਆਂ ਆਪਣੇ ਘਰ ਹੀ ਰੱਖ ਕੇ ਇੱਥੇ ਆਪਾਂ ਆਉਂਦੇ ਆ। ਇਸ ਡੇਰੇ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਆ। ਮੈਂ ਇਸ ਟਰਸਟ ਦਾ ਮਸਤ ਬਾਬਾ ਚਿੰਤਾ ਭਗਤ ਜੀ, ਬਾਬਾ ਅਮੀ ਚੰਦ ਜੀ ਟਰਸਟ ਨੇ ਜਿਹੜੀ ਬਹੁਤ ਵੱਡਾ ਉਪਰਾਲਾ ਕਰਕੇ ਹਸਪਤਾਲ ਚਾਲੂ ਕੀਤਾ। ਪੈਸੇ ਦੀ ਕਮੀ ਨਹੀਂ ਲੋਕਾਂ ਕੋਲ, ਜਾਇਦਾਦ ਦੀ ਕਮੀ ਨਹੀਂ, ਥੋੜ੍ਹੇ ਸਾਧਨ ਹੋਣ ਦੇ ਬਾਵਜੂਦ ਵੱਡਾ ਉਪਰਾਲਾ ਕੀਤਾ। ਬਹੁਤ ਹਾਲੇ ਪੈਸਾ ਉਹ 'ਚ ਪਾਉਣਾ ਪੈਂਦਾ, ਬਹੁਤ ਪੈਸੇ ਦੀ ਲੋੜ ਆ। ਆਪਾਂ ਸਾਰੇ ਰਲ ਮਿਲ ਕੇ ਇਸ ਹਸਪਤਾਲ ਨੂੰ ਉਚਾਈਆਂ ਤੱਕ ਪਹੁੰਚਾਈਏ, ਡੇਰੇ ਦੀ ਚੜ੍ਹਦੀ ਕਲਾ ਦੀ ਕਾਮਨਾ ਕਰੀਏ, ਆਪਣਾ ਭਾਈਚਾਰਾ ਬਣਾ ਕੇ ਰੱਖੀਏ। ਇਹਨਾਂ ਸ਼ਬਦਾਂ ਨਾਲ ਮੈਂ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਸ ਜਿਹੜਾ ਟਰਸਟ ਆ ਇਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਟਰਸਟ ਆਪਣੇ ਫੈਸਲੇ ਆਪ ਕਰਨ, ਅਸੀਂ ਉਹਨਾਂ ਨਾਲ ਪੂਰਾ ਸਹਿਯੋਗ ਕਰਾਂਗੇ, ਆਪਣੀ ਜਿੰਨੀ ਹਿੰਮਤ ਆ ਉਹ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੇਲੇ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਮਨ ਖੁਸ਼ ਹੋ ਰਿਹਾ ਹੈ ਕਿ ਇੰਨੀ ਸਾਧ ਸੰਗਤ ਦੇ ਦਰਸ਼ਨ ਹੋ ਰਹੇ ਨੇ। ਤੁਸੀਂ ਬਹੁਤ ਹੀ ਕਰਮਾਂ ਵਾਲੇ ਹੋ ਜੋ ਕਿ ਰੁੜਕਾ ਕਲਾਂ ਦੀ ਧਰਤੀ ਤੇ ਤੁਹਾਡੇ ਬਾਬਾ ਰੁੜਕਾ, ਅ, ਬਾਬਾ ਚਿੰਤਾ ਭਗਤ ਜੀ ਤੇ ਅਮੀ ਚੰਦ ਜੀ ਤੇ ਭਾਈ ਸਾਧੂ ਜੀ ਦਾ ਹੱਥ ਹੈ। ਬਹੁਤ ਕਿਸਮਤ ਵਾਲੇ ਹੋ। ਆਪ ਜੀ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਧੰਨਵਾਦ ਜੀ ਬਹੁਤ ਬਹੁਤ। ਔਰ ਸਾਡੀ ਪੁਰਾਣੀ ਪੰਚਾਇਤ ਨੇ ਵੀ ਬਹੁਤ ਰੂਹ ਜਾਨ ਨਾਲ ਤੁਹਾਡੀ ਸੇਵਾ ਕੀਤੀ ਹੈ। ਮੋਰਲੇ ਛੱਪੜ ਦਾ ਵੀ ਕੰਮ ਹੋ ਗਿਆ ਤੇ ਪਿਛਲੇ ਛੱਪੜ ਦਾ ਵੀ ਕੰਮ ਚੱਲ ਰਿਹਾ ਹੈ। ਅਸੀਂ ਵੀ ਇਸੇ ਤਰ੍ਹਾਂ ਹੀ ਦਿਲੋਂ ਜਾਨ ਨਾਲ ਤੁਹਾਡੀ ਸੇਵਾ ਕਰਾਂਗੇ ਜੀ। ਪੰਜ ਸਾਲ ਏਦਾਂ ਹੀ ਤੁਸੀਂ ਸਾਨੂੰ ਇੰਨਾ ਭਰਵਾਂ ਹੁੰਗਾਰਾ ਦਿੱਤਾ ਹੈ ਤੇ ਹੁਣ ਅਸੀਂ ਵੀ ਤੁਹਾਡੀ ਖਾਤਰ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੋ ਵੀ ਸਾਧ ਸੰਗਤ ਆਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੀ। Thank you.
ਪਵਿੱਤਰ ਗੱਜ ਵਾਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਸਤ ਬਾਬਾ ਚਿੰਤਾ ਭਗਤ ਜੀ ਅਤੇ ਧੰਨ ਧੰਨ ਮਸਤ ਬਾਬਾ ਅਮੀ ਚੰਦ ਜੀ ਟਰਸਟ ਸਮੂਹ ਗ੍ਰਾਮ ਪੰਚਾਇਤ ਪਿੰਡ ਰੁੜਕਾ ਕਲਾਂ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਮਸਤ ਬਾਬਾ ਚਿੰਤਾ ਜੀ ਦੀ ਛਿਆਹਠਵੀਂ ਸਾਲਾਨਾ ਬਰਸੀ ਬੜੇ ਧੂਮ-ਧਾਮ ਅਤੇ ਸ਼ਰਧਾ ਨਾਲ ਮਨਾਈ ਗਈ, ਜਿਸ ਦੇ ਸਬੰਧ ਵਿੱਚ ਅੱਜ ਖੁੱਲ੍ਹੇ ਦੀਵਾਨ ਦੇ ਵਿੱਚ ਬਲਰਾਜ ਬਿਲਗਾ ਜੀ ਅਤੇ ਗੁਰਦਾਸ ਮਾਨ ਜੀ, ਜਿਨ੍ਹਾਂ ਨੇ ਆਪਣੇ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਬਹੁਤ ਸਾਰੀ ਸੰਗਤ ਨੇ ਇਕੱਠ ਵਿੱਚ ਆਨੰਦ ਮਾਣਿਆ। ਮੇ- ਮੇਲੇ ਦੀਆਂ ਰੌਣਕਾਂ ਨੂੰ ਸੰਗਤਾਂ ਨੇ ਵਧਾਇਆ। ਸਾਰਿਆਂ ਨੇ ਸਾਡੇ ਸਾਨੂੰ ਸਹਿਯੋਗ ਦਿੱਤਾ, ਸਾਡੇ ਮੋਢੇ ਨਾਲ ਮੋਢਾ ਲਾ ਕੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਅਤੇ ਔਰ ਪੁਲਿਸ ਕਰਮਚਾਰੀਆਂ ਦਾ ਵੀ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਈ ਹੋਈ ਸੰਗਤ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।